ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Dainik Punjab Samachar ਦੇ ਨਾਲ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ। ਦੋਸਤੋ, ਤੁਹਾਨੂੰ ਦਿਖਾ ਰਿਹਾ ਪੰਜਾਬ ਦੇ ਨਾਲ ਵਿਤਕਰੇ ਦੀਆਂ ਖਾਸ ਤਸਵੀਰਾਂ। ਨੈਸ਼ਨਲ ਹਾਈਵੇ ਸ਼ੰਭੂ, ਜਿੱਥੇ ਕਿ ਕਿਸਾਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਲੈ ਕੇ ਦਿੱਲੀ ਪਹੁੰਚਣਾ ਸੀ, ਪਰ ਸੈਂਟਰ ਸਰਕਾਰ, ਜਿਹੜੀ ਕਿ ਇੱਕ ਸਿਰੇ ਦੀ ਢੀਠ ਬਣੀ ਹੋਈ ਸਰਕਾਰ, ਜਿਹਨੇ ਕਿਸਾਨਾਂ ਦਾ ਰਸਤਾ ਰੋਕ ਲਿਆ, ਕਾਫੀ ਤਸ਼ੱਦਦ ਕੀਤਾ, ਪਰ ਕਿਸਾਨ ਫਿਰ ਵੀ ਬਰੂਹਾਂ ਦੇ ਉੱਤੇ ਡਟੇ ਹੋਏ ਨੇ। ਆਵਾਜਾਈ ਜਿਹੜੀ ਆ ਉਹ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੈ। ਦੇਖੋ, ਪਿੰਡਾਂ ਵਾਲੇ ਰੋਡ ਦੇ ਵਿੱਚ 2-2 ਹਜ਼ਾਰ, 3-3 ਹਜ਼ਾਰ ਗੱਡੀਆਂ ਇਕੱਠੀਆਂ ਦਾ ਜਾਮ ਲੱਗਿਆ ਹੋਇਆ, ਜਿੱਥੇ ਕਿ ਹਾਈ ਕੋਰਟ ਨੇ ਵੀ ਆਦੇਸ਼ ਕੀਤੇ ਸੀ ਵੀ ਰਸਤਾ ਖੁਲਵਾਇਆ ਜਾਵੇ, ਪਰ ਸਰਕਾਰ ਨੇ ਹਾਈ ਕੋਰਟ ਦੇ ਹੁਕਮਾਂ ਨੂੰ ਟਿੱਚ ਸਮਝਿਆ। ਆਰਡਰ ਜਿਹੜੇ ਸੁਪਰੀਮ ਕੋਰਟ ਕੋਲ ਚਲੇ ਗਏ। ਸੁਪਰੀਮ ਕੋਰਟ ਨੇ ਵੀ ਟਾਈਮ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਜਿਹੜੀ ਆਵਾਜਾਈ ਹੈ ਸੁਚਾਰੂ ਢੰਗ ਨਾਲ ਚਾਲੂ ਕਰਾਈ ਜਾਵੇ, ਪਰ ਫਿਰ ਵੀ ਸਰਕਾਰ ਜਿਹੜੀ ਹੈ ਇਹਨੇ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਵੀ ਬਿਲਕੁਲ ਟਿੱਚ ਸਮਝਿਆ, ਜਿਹੜਾ ਕਿ ਰਸਤਾ ਖੋਲ੍ਹਣ ਤੋਂ ਇਹਨਾਂ ਨੇ ਇਨਕਾਰ ਕਰ ਦਿੱਤਾ, ਜਿੱਥੇ ਕਿ ਬਹਾਨਾ ਇਹ ਬਣਾ ਦਿੱਤਾ ਵੀ ਸਾਡੀ ਸਹਿਮਤੀ ਨਹੀਂ ਬਣੀ। ਜਦ ਕਿ ਕਿਸਾਨ ਪਹਿਲੇ ਵੀ ਇੱਕ ਸਾਲ ਦਿੱਲੀ ਬੈਠ ਕੇ ਆਏ ਨੇ। ਕਿਸਾਨਾਂ ਵੱਲੋਂ ਕੋਈ ਵੀ ਅਜਿਹਾ ਹੁੱਲੜਪਨ ਨਹੀਂ ਕੀਤਾ ਗਿਆ ਜਿਹਦੇ ਨਾਲ ਕਿ ਆਮ ਪਬਲਿਕ ਦੀ ਜਿਹੜੀ ਕੋਈ ਪ੍ਰਾਪਰਟੀ ਹੈ ਉਹਨੂੰ ਕੋਈ ਨੁਕਸਾਨ ਪਹੁੰਚਿਆ ਹੋਵੇ। ਜਦ ਕਿ ਇੱਕ ਹੱਕ ਬਣਦਾ ਸੈਂਟਰ ਸਰਕਾਰ ਦਾ ਜਾਂ ਸੂਬਾ ਸਰਕਾਰ ਦਾ ਵੀ ਇਹਦੇ ਵਿੱਚ ਇਨਵੋਲਵ ਹੋ ਕੇ ਇਹਦਾ ਵਿਚਲਾ ਮਸਲਾ ਹੱਲ ਕਰਾਇਆ ਜਾਵੇ, ਤਾਂ ਕਿ ਰੁਜ਼ਗਾਰ ਦੇ ਉੱਪਰ ਬਹੁਤ ਹੀ ਜ਼ਿਆਦਾ ਬੁਰਾ ਅਸਰ ਪੈ ਰਿਹਾ। ਅਗਰ GST ਲੱਗਦੀ ਹੈ, GST ਪਹਿਲੇ ਸੈਂਟਰ ਸਰਕਾਰ ਕੋਲ ਪਹੁੰਚਦੀ ਹੈ, ਬਾਅਦ 'ਚ ਸੂਬਾ ਸਰਕਾਰ ਕੋਲ ਆਉਂਦੀ ਹੈ। ਸਾਰੀਆਂ ਪਾਵਰਾਂ ਸੈਂਟਰ ਗੌਰਮੈਂਟ ਨੇ ਆਪਣੇ ਕੋਲ ਰੱਖੀਆਂ, ਪਰ ਫਿਰ ਵੀ ਸੂਬਾ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਦੇ ਨਾਲ ਜਿਹੜੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ ਨਾਲ ਕਾਫੀ ਵਿਤਕਰਾ ਜਿਹੜਾ ਹੋ ਰਿਹਾ। ਚਲੋ ਖੈਰ, ਸਰਕਾਰ ਨਾਲ ਤਾਂ ਜੋ ਵਿਤਕਰਾ ਹੋ ਰਿਹਾ, ਉਹਦੇ ਵਿੱਚ ਪਿਸ ਰਿਹਾ ਆਮ ਨਾਗਰਿਕ। ਦੇਖੋ, ਪਿੰਡਾਂ ਵਾਲੇ ਰੋਡ ਦੇ ਵਿੱਚ ਵੱਡੀਆਂ ਵੱਡੀਆਂ ਗੱਡੀਆਂ, ਅਸੀਂ ਤਕਰੀਬਨ 2 ਤੋਂ 2.5 ਘੰਟੇ 'ਚ ਜਾਮ 'ਚ ਫਸੇ ਹਾਂ, ਜਦ ਕਿ 10 ਮਿੰਟ ਦਾ ਰਸਤਾ ਸਿਰਫ ਸ਼ੰਭੂ ਤੋਂ ਰਾਜਪੁਰੇ ਪਹੁੰਚਣ ਦਾ। ਉਮੀਦ ਕਰਦੇ ਹਾਂ ਵੀ ਸਰਕਾਰ ਇਸ ਮਸਲੇ ਵੱਲ ਵੀ ਧਿਆਨ ਦੇਵੇ, ਤਾਂ ਕਿ ਜਿਹੜਾ ਰੋਜ਼ ਦਾ ਇਹ ਸਫ਼ਰ ਹੈ ਇਹ ਸੌਖਾ ਹੋ ਸਕੇ, ਆਵਾਜਾਈ ਜਿਹੜੀ ਹੈ ਮੇਨ ਰੋਡ ਤੋਂ ਚਾਲੂ ਹੋਵੇ। ਕਿਉਂਕਿ ਪਿੱਛੇ ਸਾਨੂੰ ਕਾਫੀ ਲੋਕਾਂ 'ਚੋਂ ਇਹ ਵੀ ਗੱਲ ਸੁਣਨ ਨੂੰ ਮਿਲੀ ਆ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਗੱਡੀਆਂ ਲੰਘਦੀਆਂ ਉਹਦੇ ਨਾਲ ਕਾਫੀ ਨੁਕਸਾਨ ਹੋ ਗਿਆ ਇਹਨਾਂ ਦਾ। ਜਿਹੜੇ ਘਰ ਨੇ ਕਾਫੀ ਰੋਡ ਦੇ ਬਿਲਕੁਲ ਨਜ਼ਦੀਕ ਬਣੇ ਨੇ, ਪੁਲੀਆਂ ਟੁੱਟ ਗਈਆਂ, ਆਵਾਜਾਈ ਜਿਹੜੀ ਹੈ ਬਹੁਤ ਜ਼ਿਆਦਾ ਹੈ, ਕਿਉਂਕਿ ਨੈਸ਼ਨਲ ਹਾਈਵੇ ਹੈ, ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਜਿਹੜਾ ਇਹ ਬਿਲਕੁਲ ਮੇਨ ਰੋਡ ਜੋੜਦਾ ਜਿਹੜਾ ਬੰਦ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਦੋਸਤੋ।